ਸਾਰੇ ਸਮਾਨ ਤਾਂ ਸੜਕ ਤੇ ਸੌਣਗੇ ਕਿੱਥੇ?
ਇੱਕ ਨਾ ਉਹ ਖਜੂਰ ਸਾਹਮਣੇ ਦਿਖਾਈ ਦਿੰਦਾ ਪਿਆ, ਸ਼ਾਇਦ ਤੁਸੀਂ ਇੱਥੋਂ ਦੇ ਹੀ ਰਹਿਣ ਵਾਲੇ ਹੋ।
ਇੱਕ ਮਿੰਟ।
ਕਿੰਨੇ ਕੁ ਦਿਨ ਹੋ ਗਏ ਉਹਨੂੰ ਲੱਗੇ ਨੂੰ ਇੱਥੇ?
ਕਿਹਨੂੰ ਜੀ?
ਜਿਹੜਾ ਉਹ ਖਜੂਰ ਲਾਇਆ ਗਿਆ ਸਾਹਮਣੇ।
ਇਹ ਖੰਜੂਰ ਜੀ ਬਸ 20 ਕੁ ਦਿਨ ਹੋਏ ਆ, ਇਹ ਮੁੰਨੇ ਕਟਾਰੀਆਂ ਲਾਇਆ।
ਹਾਂ,
ਉਹਦੇ ਕੋਲ ਪਾਰਕਿੰਗ ਹੈ ਨਹੀਂ, ਪਹਿਲਾਂ ਉਹਨੇ ਝੁੱਗੀਆਂ ਕੁਛ ਗੁੰਡੇ ਲੈ ਕੇ ਢਾਈਆਂ ਸੀਗੀਆਂ।
ਮੁੰਨਾ ਕਟਾਰੀਆ ਉਹ ਕੌਣ ਆ?
ਆ ਦੇਵਹਨ ਪੈਲਸ ਵਾਲਾ ਜੀ, ਇਹਨੇ ਆਪਦੇ ਗੁੰਡੇ ਲੈ ਕੇ ਤੇ ਉਹ ਢਾਹ ਤੀਆਂ ਸੀਗੀਆਂ, ਦਰਖਤ ਲਾਤੇ ਆ।
ਅੱਛਾ ਅੱਛਾ ਜੀ, ਅੱਛਾ।
ਉੱਥੇ ਵੀ ਅੱਜ ਕੱਲ੍ਹ ਕਾਰਾਂ ਲਾ ਕੇ ਦਰਖਤ ਵੀ ਨੇ ਖਰਾਬ ਕਰਤੇ। ਵੀਡੀਓ ਲੈਣੀ, ਫੋਟੋ ਲੈਣੀ ਮੈਥੋਂ ਲੈ ਸਕਦੇ, ਉੱਥੇ ਦੀਆਂ ਗੱਡੀਆਂ ਲੱਗਦੀਆਂ।
ਹੂੰ
ਮੇਨ ਮੁੱਦਾ ਉਹਨੇ ਉੱਥੋਂ ਸ਼ੁਰੂ ਕਰਿਆ ਸੀਗਾ, ਬਾਕੀ ਹੁਣ ਕਾਨੂੰਨ ਕਾਰਵਾਈ ਕਰ ਰਿਹਾ ਆਪਦੀ।
ਹੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਆ ਪਾਰਕਿੰਗ ਕਰਕੇ?
ਮੇਨ ਤਾਂ ਇਹ ਪਾਰਕਿੰਗ ਦਾ ਰੌਲਾ ਹੀ ਸੀਗਾ, ਹੋਰ ਕੋਈ ਰੌਲਾ ਨਹੀਂ। ਅਪਰੋਚ ਵਾਲਾ ਬੰਦਾ ਹੈ, ਪੁਲਿਸ ਦੇ ਹੱਥ 'ਚ ਹੈ, SHO, deputy SDM ਸਭ ਕੁਛ ਇਹੀ ਹੈ।
ਹੂੰ
ਪਹਿਲਾਂ ਵੀ ਖਬਰ ਲੱਗੀ ਸੀਗੀ, ਪਾਰਕਿੰਗ ਕਰਕੇ ਸਭ ਕੁਛ ਇਹਨੇ ਕਰਾਇਆ ਜੀ ਇਹ।
ਹੂੰ ਕੀ ਤੁਹਾਨੂੰ ਲੱਗਦਾ ਕਿ ਇਧਰਲੇ ਪਾਸੇ ਗਰੀਬਾਂ ਦੀਆਂ ਜਿੱਧਰ ਝੁੱਗੀਆਂ ਸੀ ਇੱਧਰ ਹੀ ਕਬਜ਼ਾ ਹੋਇਆ, ਜਾਂ ਉਰਲੀ ਸਾਈਡ ਵੀ ਜੇਕਰ ਦੇਖੀਏ ਤੇ ਇਧਰਲੇ ਪਾਸੇ ਵੀ ਤਾਂ ਕਬਜ਼ੇ ਵਾਲੀ ਥਾਂ ਹੀ ਆ?
ਮੁੰਨੇ ਕਟਾਰੀਏ ਦੇਖ ਲਓ ਜੀ, ਹਜੇ ਵੀ ਮੂਹਰੇ ਲੱਗੇ ਹੋਏ ਆ, ਕਬਜ਼ਾ ਕੀਤਾ ਹੋਇਆ, ਤੁਸੀਂ ਜਾ ਕੇ ਦੇਖ ਸਕਦੇ ਹੋ।
ਜੀ ਜੀ।
ਇਹ ਤਾਂ ਉਜਾੜ ਤੇ ਉਹਦਾ ਕਿਸੇ ਨੇ ਖੰਭਾ ਵੀ ਨਹੀਂ ਪੱਟਿਆ।
ਅੱਛਾ ਜੀ।
ਇੱਕ ਅਪਰੋਚੇਬਲ ਬੰਦਾ ਹੈ, ਉਹ ਸਭ ਕੁਛ ਕਰਵਾ ਰਿਹਾ ਜੀ।
ਹੂੰ
ਤੇ ਇਹਦੇ ਸਮੇਂ ਸਮੇਂ ਤੇ ਖਬਰਾਂ ਲੱਗਦੀਆਂ ਰਹਿੰਦੀਆਂ, ਪਰ ਕਿਸੇ ਤੇ ਕੋਈ ਅਸਰ ਨਹੀਂ।
ਹੂੰ
ਜੇ ਆਪਾਂ ਗੱਲ ਕਰੀਏ, ਇੱਕ ਆ ਬੋਰਡ ਲੱਗਿਆ ਦੇਵ ਹੋਟਲ ਵਾਲੇ ਦਾ ਇਧਰਲੇ ਪਾਸੇ, ਆਹ ਇਹ ਵੀ ਸੜਕ ਦੇ ਵਿੱਚ ਹੀ ਲੱਗਿਆ ਹੋਇਆ, ਤੇ ਇਸ ਨੂੰ ਕਿਉਂ ਨਹੀਂ ਪੁਲਿਸ ਪ੍ਰਸ਼ਾਸਨ ਪਟਾ ਰਿਹਾ?
ਹਾਂਜੀ, ਵਿੱਚ ਲੱਗਿਆ ਹੋਇਆ ਜੀ,
ਉਹਨਾਂ ਝੁੱਗੀਆਂ ਦੇ ਜੇ ਗੱਲ ਕਰੀਏ ਫਾਸਲਾ ਤਾਂ ਉਹਨਾਂ ਝੁੱਗੀਆਂ 'ਚ ਨਹੀਂ ਆ।
ਪਤਾ ਨਹੀਂ ਕਿਉਂ ਨਹੀਂ ਪਟਾ ਰਹੇ ਜੀ। ਆਹ ਜਿਹੜੇ ਦਰਖਤ ਤੁਹਾਨੂੰ ਸਾਹਮਣੇ ਦਿਖ ਰਹੇ ਆ, ਇਦੂ ਗਾਂਹ ਤੱਕ ਰੋਡ ਤੇ ਉਹਦਾ ਕਬਜ਼ਾ ਸੀ, ਸਿਰਫ 4 ਫੁੱਟ ਹਟਾਇਆ, ਪਰਸੋਂ ਜੰਗਲਾਤ ਵਾਲੇ ਆਏ ਸੀਗੇ, ਉਦੋਂ ਬਾਅਦ ਫਿਰ ਉਵੇਂ ਹੀ ਕਬਜ਼ਾ ਜੀ।
ਹੂੰ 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 ਹੂੰ
ਅੱਜ ਤੋਂ ਨਹੀਂ, ਕਈ ਸਾਲਾਂ ਤੋਂ ਆ।
ਹੂੰ
ਜੇ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਗਲ ਪੈਂਦਾ। ਆਂਢ ਗੁਆਂਢ ਕੋਈ ਇੱਕ ਬੰਦਾ ਵੀ ਉਹਨਾਂ ਨਾਲ ਸਹਿਮਤ ਨਹੀਂ, ਹਰ ਇੱਕ ਬੰਦੇ ਨਾਲ ਲੜਾਈ ਝਗੜਾ। ਸਾਰੇ ਮੁਹੱਲੇ ਨੇ ਉੱਤੇ ਦਰਖਾਸਤਾਂ ਦਿੱਤੀਆਂ ਸੀਗੀਆਂ SDM ਦੇ, SSP ਦੇ, ਕੋਈ ਕਾਰਵਾਈ ਨਹੀਂ ਹੋਈ।
ਹੂੰ
ਮੇਰੇ ਖੁਦ ਦੇ 3 ਵਾਰੀ ਮੈਨੂੰ ਮਾਰਨ ਪਿਆ, ਮੈਂ ਵੀ ਦਰਖਾਸਤ ਦਿੱਤੀ SSP ਦੇ, ਕੋਈ ਕਾਰਵਾਈ ਨਹੀਂ।
ਹੂੰ
ਗੁੰਡਾਗਰਦੀ ਚੱਲਦੀ ਆ, ਚੱਲੀ ਜਾਂਦੀ ਆ।
ਨਹੀਂ, ਆਂਢ ਗੁਆਂਢ ਜਿਹਦਾ ਬੰਦਾ ਬਣਾ ਕੇ ਰੱਖ ਦਿੰਦਾ, ਆਂਢ ਗੁਆਂਢ ਨਹੀਂ ਬਣਦੀ, ਕਾਰਨ ਕੀ ਲੱਗਦਾ?
ਕਾਰਨ ਕੀ ਹੈ, ਮਗਰ ਗੰਦਗੀ ਦਾ ਢੇਰ ਲਾ ਦਿੰਦਾ ਸਾਰਾ, ਉਹ ਚੱਕਦਾ ਨਹੀਂ, ਮਹੀਨਾ ਮਹੀਨਾ ਮਸ਼ਕਾਟ ਮਾਰਦਾ। ਜੇ ਕੋਈ ਕਹਿੰਦਾ ਚੱਕ ਤੇ ਉਹਦੇ ਗਲ ਪੈ ਜਾਂਦਾ ਵੀ ਤੁਸੀਂ ਕੌਣ, ਮੈਂ ਤਾਂ ਹੀ ਕਰੂੰਗਾ।
ਹੂੰ
ਹੂੰ
ਹੱਦ ਬੰਦਾ ਕਿੱਥੇ ਜਾਂਦਾ ਥਾਣੇ,
ਹੂੰ
ਹੂੰ
ਉਹ ਸਾਰੀ ਪੁਲਿਸ ਦੇ ਕੋਲ ਆ ਕੇ ਰੋਟੀ ਖਾਂਦੀ ਰਹਿੰਦੀ ਬਹਿੰਦੀ ਹੈ, ਤੁਹਾਨੂੰ ਕੀ ਕਹੂਗੀ?
ਹੂੰ ਪ੍ਰਸ਼ਾਸਨ ਸਾਰਾ ਇਹਦੀ ਹਾਜ਼ਰੀ ਭਰਦਾ।
ਹੂੰ
ਸਾਰੇ ਹਾਜ਼ਰੀ ਭਰਦੇ ਆ ਜੀ, ਜਦੋਂ ਮਰਜ਼ੀ ਦੇਖ ਲਓ, ਤੁਹਾਨੂੰ ਪੁਲਿਸ ਖੜੀ ਬੈਠੀ ਮਿਲੂਗੀ।
ਛੋਟੇ
ਹੂੰ
DSP ਹੋ ਗਿਆ, ਕੋਈ ਹੋ ਗਿਆ, ਇੱਥੇ ਆ ਕੇ ਉਹਨਾਂ ਅੱਗੇ ਬਹਿਣਾ ਖੜਨਾ, ਤੈਨੂੰ ਪੁਲਿਸ ਕੀ ਕਹੂਗੀ?
ਹੂੰ
ਛੋਟੇ ਤੋਂ ਲੈ ਕੇ ਵੱਡੇ ਤੱਕ ਯਾਨੀ ਕਿ ਇਹਦੀ ਸਾਰੀ।
ਸਾਰੇ ਜੀ ਸਾਰੇ ਇੱਥੇ ਆ ਕੇ ਬਹਿੰਦੇ ਆ, ਖਾਂਦੇ ਪੀਂਦੇ ਆ, ਤੈਨੂੰ ਕਿਹਨੇ ਕਹਿਣਾ?
ਹੂੰ ਹੂੰ
ਆ ਖੰਜੂਰ ਵੀ ਲਾਈ ਆ ਉਹਦੀ ਡੈਕੋਰੇਸ਼ਨ ਵਾਸਤੇ ਲਾਈ, ਤੁਸੀਂ ਕੈਮਰੇ ਲੱਗੇ ਦੇਖ ਸਕਦੇ ਆ, ਡੈਕੋਰੇਸ਼ਨ ਕੀਤੀ ਦੇਖ ਸਕਦੇ ਹੋ, ਆਪਦੇ ਉਹਦੇ ਵਾਸਤੇ ਹੋਟਲ ਵਾਸਤੇ ਲਾਈ ਜਾ, ਦੇਖ ਲਓ ਉੱਤੇ ਉਹਦੇ ਕੈਮਰੇ ਲੱਗੇ ਆ।
ਹੂੰ ਹੂੰ
ਹੂੰ।
ਤੇ ਇਹ ਤੋਂ ਪਰ ਨਹੀਂ ਹੋਰ ਕਿਸੇ ਦੇ ਪੂਰੇ ਮਾਰਕੀਟ 'ਚ ਕੈਮਰੇ ਹੀ ਨਹੀਂ।
ਜੀ ਜੀ ਹਾਂ, ਇਹ ਬਿਲਕੁਲ ਗੱਲ ਸਹੀ ਹੈ ਬਾਈ ਦੀ। ਜਿਹੜੀ ਆ ਖੰਜੂਰ ਲਾਈ ਗਈ ਆ, ਆ ਖੰਜੂਰ ਬਿਲਕੁਲ ਰੋਡ ਦੇ ਵਿੱਚ ਲਾਈ ਗਈ ਆ। ਰੋਡ ਦੀ ਜਿਹੜੀ ਆ ਪੱਕੀ ਰੋਡ ਆ, ਪੱਕੀ ਰੋਡ ਤੋਂ ਸਾਰੀ ਇਹ 5-7 ਫੁੱਟ ਦੀ ਜਿਹੜੀ ਦੂਰੀ ਤੇ ਖੰਜੂਰ ਲਾਈ ਗਈ ਹੈ। ਖੰਜੂਰ ਦੇ ਉੱਪਰ ਤੁਸੀਂ ਆਹ ਕੈਮਰੇ ਵੇਖੋ, ਆਹ ਕੈਮਰੇ ਲਾਏ ਹੋਏ ਆ। ਆਹ ਦੇਵ ਹੋਟਲ ਵਾਲੇ ਦੇ ਜਿਹੜੇ ਕੈਮਰੇ ਆ ਖੰਜੂਰ ਦੇ ਉੱਪਰ ਫਿੱਟ ਕੀਤੇ ਹੋਏ ਆ। ਇਹ ਤਾਂ ਫਿਰ ਇਹਦੀ ਪ੍ਰਾਈਵੇਟ ਹੀ ਪ੍ਰਾਪਰਟੀ ਹੋ ਗਈ। ਇਸ ਨੇ ਸਜਾਵਟ ਖਾਤਰ ਜਿਹੜੀ ਉੱਪਰ ਆਹ ਲੜੀਆਂ ਲਾਈਆਂ ਹੋਈਆਂ, ਇਹਦੀਆਂ ਤਾਂ ਹੀ ਲਾਈਆਂ ਹੋਈਆਂ ਨਾ, ਲੜੀਆਂ ਵੀ ਤਾਂ ਹੀ ਲਾਈਆਂ ਸਜਾਵਟ ਖਾਤਰ। ਇਹ ਦੇਵ ਹੋਟਲ ਵਾਲੇ ਦੀ ਜਿਹੜੀ ਖਜੂਰ ਆ, ਇਹ ਇੱਥੇ ਲਾਈ ਹੋਈ ਆ। ਪੁਲਿਸ ਪ੍ਰਸ਼ਾਸਨ ਨੂੰ ਪੁੱਛਣ ਵਾਲਾ ਹੋਵੇ, ਸਿਵਲ ਪ੍ਰਸ਼ਾਸਨ ਨੂੰ, ਇੱਥੋਂ ਦੇ ਸਾਡੇ ਮਾਨਯੋਗ।